ਆਪਣਾ ਭਰਾ ਧਰਦਿਓਂ ਤੋਂ ਕਰਨ ਵੀ ਆ ਚੁੱਕਾ, ਢੋਲੀ ਬੜਾ ਵਧੀਆ ਫਨਕਾਰ ਆ ਮੇਰਾ ਭਰਾ। ਤੇ ਜਨਵਰੀ ਮਹੀਨੇ 'ਚ ਮੇਰੀ ਭਰਾ ਨਾਲ ਪਹਿਲੀ ਮੁਲਾਕਾਤ ਆ। 8 ਤਰੀਕ ਨੂੰ ਮੁਲਾਕਾਤ ਹੋਈ ਭਰਾ ਦੇ ਨਾਲ, 8 ਜਨਵਰੀ ਨੂੰ। ਤੇ ਅਗਲੇ ਪ੍ਰੋਗਰਾਮ ਭਰਾ ਦੇ ਨਾਲ ਹੀ ਲਾਉਣੇ ਆ ਆਪਾਂ। ਪਹਿਲੀ ਮੁਲਾਕਾਤ ਵਿੱਚ ਢੋਲੀਆ, ਦਿਲ ਵਾਲੀ ਕੁੰਡੀ ਵੇ ਤੂੰ ਖੋਲ੍ਹੀ ਆ। ਠੰਡ ਵੀ ਬੜੀ ਆ ਤੇ ਅੱਗ ਸੇਕਣ ਡਏ ਆ।
ਤੇ ਸੂਰਜ ਹੋਣੀ ਮਿਲਦੇ ਰਹਿੰਦੇ।
ਆਹੋ।
ਅੱਜ ਕਿੱਥੇ ਗਿਆ?
ਅੱਜ ਘਰੇ ਹੀ, ਵਿਹਲਾ ਅੱਜ। ਅੱਜ ਜਾਣਾ ਕਿਸਾਨ ਕੰਮ।
ਵਿੱਕੀ ਭਾਜੀ ਆਪਣੇ ਨਾਲ ਆ ਡਰਾਈਵਰ।
ਗੱਡੀ ਨਾ ਉਦਣ ਦਾ ਮੈਂ ਤੈਨੂੰ ਦੱਸਣੀ।
ਤੇ ਚਾਲੇ ਪਾ ਤੇ ਆਪਾਂ।
ਉਦਣ ਦਾ ਟਾਈਮ ਨਹੀਂ ਲੱਗਾ ਹੋਣਾ। ਕਰੋ।
ਪਹੁੰਚ ਗਏ ਆ ਪਿੰਡ ਸ਼ਿਸ਼ਰਾ। ਸ਼ਿਸ਼ਰਾ ਪਿੰਡ ਭਾਜੀ, ਸ਼ਿਸ਼ਰਾ, ਸ਼ਿਸ਼ਰੇ ਪਿੰਡ ਪਹੁੰਚ ਗਏ ਆ। ਢੋਲੀ ਸਾਹਿਬ ਰੈਡੀ ਜੇ?
ਰੈਡੀ, ਰੈਡੀ ਭਾਜੀ।
ਕਰਨ ਭਾਜੀ, ਅੱਜ ਨਵੇਂ ਸਾਲ 'ਚ ਪਹਿਲਾ ਪ੍ਰੋਗਰਾਮ ਕਰਨ ਭਾਜੀ ਦੇ ਨਾਲ ਪਿੰਡ ਧਰਦਿਓਂ। ਬੜਾ ਫਨਕਾਰ ਆ ਵੀਰ ਸਾਡਾ। ਤੇ ਆਹ ਆਪਣੇ ਭਾਜੀ ਵਿੱਕੀ ਭਾਜੀ, ਇਹ ਨੰਗਲ ਝੌਰ ਪਿੰਡ ਤੋਂ ਹੀ ਆ। ਤੇ ਵਧੀਆ ਬੜਾ ਕੰਮ ਭਾਜੀ ਦਾ, ਗੱਡੀ ਦਾ ਵੀ ਕੰਮ ਵਧੀਆ ਵਾ ਤੇ ਵੈਲਡਰ ਵੀ ਆ ਭਾਜੀ, ਡਰਾਈਵਰ ਵੀ ਆ, ਦੁਬਈ 'ਚ ਡਰਾਈਵਰੀ 'ਚ ਵੀ ਲਾ ਕੇ ਆਏ ਆ ਟਾਈਮ। ਓ ਲਵ ਤੁਰਿਆ ਫਿਰਨ ਡਿਆ, ਪਹੁੰਚ ਗਏ ਆ ਟਿਕਾਣੇ ਲੱਗਦਾ ਅਸੀਂ।
ਗੱਡੀ ਮੈਂ ਕਿਹਾ ਇੱਧਰ ਹੀ ਲਾ ਲਓ, ਬਾਜ਼ਾਰ ਆ, ਗੱਡੀਆਂ ਲੱਗ ਜਾਂਦੀਆਂ।
ਸਿਸਰਾ ਪਿੰਡ ਪਹੁੰਚੇ ਆ ਤੇ ਹਲੇ ਤੱਕ ਅਸੀਂ ਲਵ ਭਾਜੀ ਤੇ ਮੈਂ, ਇੱਧਰ ਡਰਾਈਵਰ ਸਾਹਿਬ ਵਿਹਲੇ ਮੋਬਾਈਲ ਹੀ ਚਲਾਉਣ ਡਏ ਆ। ਤੇ ਜਾਗੋ ਦਾ ਕੰਮ ਹਲੇ ਢਿੱਲਾ ਪੈਰਾ ਚੱਲਣ ਡਿਆ, ਢਿੱਲਾ ਪੈਰਾ। ਰੋਟੀ ਖਾਣ ਲੱਗੇ ਆ ਪ੍ਰਾਹੁਣੇ।
ਕਰਦਾ ਹੈ। ਅੱਜ ਨੱਚ ਕੇ ਰੌਣਕਾਂ ਲਾਉਣੀਆਂ ਨੇ, ਨੱਚ ਕੇ ਬੋਲੀਆਂ ਪਾਉਣੀਆਂ ਨੇ।
ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਸ਼ਗਨਾਂ ਦੇ ਮਾਮੀ ਰੋਜ਼ ਰੋਜ਼ ਨਹੀਂ ਆਉਣੇ ਸ਼ਗਨਾਂ ਤੇ। ਲਓ ਮਾਮੀ ਜੀ। ਹਾਂਜੀ, ਸਾਰੇ। ਲਿਓ ਮੰਮੀ ਜੀ ਸ਼ਗਨ ਜਾਗੋ ਲਗਾਈ ਦਾ।
ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ, ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ, ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ। ਪੈਸਾ ਨੀ ਵਾਰਦੀਆਂ ਧੇਲਾ ਨੀ ਵਾਰਦੀਆਂ। ਪੈਸਾ ਨੀ ਵਾਰਦੀਆਂ, ਧੇਲਾ ਨੀ ਵਾਰਦੀਆਂ।
16 ਕਿਲੋਮੀਟਰ ਹਰਚੋਵਾਲੇ ਤੋਂ ਛਿਛਰਾ ਪਿੰਡ, ਛਿਛਰਾ? ਹਾਂ। ਛਿਛਰਾ ਪਿੰਡ ਜਾਗੋ ਲਾ ਕੇ ਤੇ ਵਾਪਸ ਜਾ ਰਹੀਆਂ ਸਰਕਾਰਾਂ। ਕਰਨ ਭਾਜੀ, ਰੋਟੀ ਖਾਧੀ ਆ?
ਹਾਂਜੀ, ਹਾਂਜੀ ਭਾਈ।
ਡਰਾਈਵਰ ਸਾਹਿਬ, ਲਵ ਵੀਰ, ਲਵ। ਆਪਾਂ ਕੱਪੜੇ ਚੇਂਜ ਕਰ ਲਏ ਆ, ਠੰਡ ਬੜੀ ਆ। ਬਾਕੀ ਜਾਗੋ ਬਹੁਤ ਵਧੀਆ ਰਹੀ, ਹੈਪੀ ਨੰਗਲ ਝੌਰ ਭਾਜੀ ਦਾ ਪ੍ਰੋਗਰਾਮ ਸੀ, ਉਹਨਾਂ ਦਾ ਮਲਵਈ ਗਿੱਧਾ ਸੀ ਤੇ ਉਹਨਾਂ ਦੀ ਜਗ੍ਹਾ ਤੇ ਅਸੀਂ ਛਿਛਰੇ ਪਿੰਡ ਲਾਉਣ ਆਏ ਆ ਜੀ ਜਾਗੋ ਤੇ ਵਾਪਸੀ ਜਾ ਰਹੇ ਆ ਹੁਣ। ਬਾਕੀ ਜੁੜੇ ਰਹੋ ਸਾਡੇ ਨਾਲ, ਲਵ you all, Sat Sri ਅਕਾਲ ਸਾਰਿਆਂ ਨੂੰ।